ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਬਈ ਗੱਬਣਾ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਨੇ ਬਾਪੂ ਨਾਲ ਗੱਲਬਾਤ। ਆਜੋ ਬਾਪੂ ਜੀ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ ਦਿਓ।
ਪੂਰੇ ਵਧੀਆ। ਨਾਮ ਮੰਦਰ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਭਦੌੜ ਨੈਣੇ ਵਾਲਾ, ਝੰਡਾ ਬੰਨਾ, ਇਹਨਾਂ ਪਿੰਡਾਂ ਦੇ ਵਿਚਾਲੇ ਜੀ।
ਹੂੰ ਨੇੜੇ ਪਿੰਡ, ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸਤਾਸੀ।
ਇਹ ਬਾਪੂ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਜੀ, ਠੰਡੀ ਠੁੰਡੀ ਦਾ ਕੋਈ ਅੰਤ ਹੀ ਨਹੀਂ ਇਹਦੇ ਚ।
ਕਿਆ ਬਾਤ ਆ, ਠੰਡੀ ਫੁੱਲ ਲੇਵਾ ਦੇਖੋ, ਪੰਡ ਵਾਲਾ ਲੱਗਿਆ ਕਰਮਾਂ ਨੂੰ, ਦੋ ਦਿਨਾਂ ਦੀ ਕੱਚੀ ਆ।
ਲੈ ਅਜੇ ਦੋ ਦਿਨ ਲੈਂਦੀ ਐ, ਐ ਪਈ ਐ।
ਕਿਆ ਬਾਤ ਆ, ਥਣ ਬੜਾ ਚੰਗਾ ਲੱਗਿਆ ਹਨਾ, ਗੁਲਾਬੀ ਥਣ, ਮੁੱਠੀ ਵਾਲਾ ਥਣ, ਮੂਹਰੋਂ ਲੇਵਾ ਚੈੱਕ ਕਰ ਲਓ, ਇੱਕ ਨੰਬਰ ਥਣ, ਪੂਰੀ ਵਿੱਥੀ ਦੇ ਥਣ, ਠੰਡੀ ਵਾਲੀ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ।
ਲੈ ਬੜਾ ਚੰਗਾ ਥਣ ਥਣ, ਕਿਵੇਂ ਮਰਜ਼ੀ ਹੱਥ ਉੱਥ ਲਾਈ ਚੱਲੋ ਜੀ। ਲੈ ਹਾਂ, ਐ ਨਹੀਂ ਬਾਈ ਠੰਡੀ
ਖੋਲ ਦੇ ਬਾਪੂ, ਤੋੜ ਕੇ ਦਿਖਾ ਦੇ।
ਮਗਰ ਮੂੰਹ ਮਾਂ ਦੀ ਬਹੁਤ ਸੋਹਣੀ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਮੈਂ ਤਾਂ ਪੱਚੀ ਤੋਂ ਬਾਹਰ ਮੇਦ ਆ ਜੀ।
ਠੀਕ ਆ।
ਹਾਂ, ਜਿਵੇਂ ਗਾਂ ਹਜੇ ਗਾਂ ਚੱਡੇ ਦਾ ਤੁਰਿਆ ਨਹੀਂ ਜਾਂਦਾ ਗਾਂ ਤੋਂ।
ਹੂੰ ਸਹੀ ਗੱਲ ਆ ਬਾਈ। ਹਜੇ ਦੋ ਦਿਨ ਬਾਪੂ ਕਹਿੰਦਾ ਲੈ ਜੂਗੀ ਤੇ ਦੋ ਦਿਨਾਂ ਨੂੰ ਆਰਡਰ ਆਈ ਤੋਂ ਦੁੱਗਣਾ ਤਿਆਰ ਕਰ ਲੈਣਾ, ਜਿਹੜੇ ਹਿਸਾਬ ਨਾਲ ਤਿਆਰੀ ਆ ਬੈੜ ਦੀ। ਤੋਰਾ ਇੱਕ ਨੰਬਰ, ਕੱਦ ਇੱਕ ਨੰਬਰ, ਪ੍ਰਿੰਟ ਪ੍ਰਿੰਟ ਪੂਰਾ ਇੱਕ ਨੰਬਰ ਆ ਬਾਈ। ਕਿਆ ਬਾਤ, ਫੇਸ ਦੇਖੋ ਬਿਊਟੀਫੁੱਲ ਆ। ਕੀ ਮੁੱਲ ਆ ਬਾਪੂ ਜਾਇਜ਼?
ਮੁੱਲ ਦਾ ਬਿਆਸੀ ਹੈ, ਹੋ ਜਾਊਗਾ।
ਮਾਨਤਾਨ ਹੋ ਜੂ? ਠੀਕ ਆ, ਬਿਆਸੀ ਹਜ਼ਾਰ ਰੁਪਇਆ ਮੁੱਲ ਆ।
ਬੈੜ ਘਰੇ ਰੱਖਣ ਵਾਲੀ ਹੈ,
ਸਹੀ ਆ। ਹੂੰ ਮੁੱਲ ਵੀ ਜਾਇਜ਼ ਆ ਬਾਈ, ਬਿਆਸੀ ਹਜ਼ਾਰ ਰੁਪਇਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਣਾ। ਲੇਵਾ ਬਾਹਲਾ ਚੰਗਾ ਬਾਈ, ਮਗਰ ਮੂਹਰਲਾ ਲੇਵਾ।
ਬਹੁਤ ਚੰਗਾ ਥਣ ਕੱਢਿਆ ਹੈ ਤਾਂ ਜੀ। ਤੁਸੀਂ ਨਾ ਹੱਥ ਨੂੰ ਦੇਖੋ ਬੈੜ ਬਣਦੀ, ਹੱਥ ਨੂੰ ਬੈੜ ਨੇ ਹਣੀ ਕੱਲ ਕੋਲ ਸੂ ਵੀ ਪਵੇ ਤਿਆਰ ਇੰਨੀ ਹੋ ਕੇ।
ਹੂੰ ਸਹੀ ਗੱਲ ਆ। ਹੂੰ ਸਹੀ ਗੱਲ ਆ ਬਾਈ।
ਤੇ ਲਓ
ਹੂੰ ਪੂਰਾ ਪੰਡ ਵਾਲਾ ਲੇਵਾ ਕਿ ਨਹੀਂ?
ਹਾਂ, ਐ ਜਮਾ ਕੋਈ ਅੰਤ ਹੀ ਨਹੀਂ।
ਲੈ ਲੇਵੇ ਦਾ ਤਾਂ ਕੋਈ ਅੰਤ ਹੀ ਨਹੀਂ ਬਾਈ। ਚਾਰ ਸਪਰੇ ਤੋਂ ਲੇਵਾ ਚੈੱਕ ਕਰਵਾ ਨੇ, ਮੁੱਠੀ ਵਾਲਾ ਥਣ, ਪੂਰੀ ਵਿੱਥੇ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ ਕਰਮ ਵਾਲੀ ਦੇ, ਬਰੀਡ ਵਾਲੀ ਆ ਯਾਰ।
ਹਾਂ ਜੀ ਹਾਂ,
ਅੱਗੇ ਬਾਪੂ ਦੋ ਨੰਬਰ ਕਿਹੜਾ ਸੂਆ ਜੀ?
ਇਹ ਸੂਆ ਦੂਜਾ ਜੀ।
ਇਹ ਕਿੰਨੇ ਦਿਨ ਲਊ?
ਇਹ ਬਸ ਇੰਨੇ ਕੁ ਦਿਨ ਹੀ ਲਊ ਜੀ, ਤਿਆਰ ਹੋਈ ਹੈ ਤੇ ਤਿੰਨ ਚਾਰ ਕੁ ਦਿਨ ਲੈ ਜੂ।
ਦੋ ਤਿੰਨ ਦਿਨ ਇਹ ਲਊਗੀ ਬਸ, ਚਾਰ ਦਿਨ ਲੈ ਜੇ, ਪੰਜ ਕੁ ਦਿਨ ਬਸ ਮਸਾਂ ਲਊਗੀ ਹਨਾ।
ਦੇਖ ਹਾਂ, ਦੇਖੋ ਜੀ ਸਮਾਰ ਕੇ ਦੇਖ ਲੈ, ਠੰਡੀ ਠੰਡੀ।
ਢਿੱਲਾਂ ਬਹੁਤ ਪਈਆਂ ਨੇ ਸਾਰੀਆਂ, ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ।
ਲਓ ਜੀ।
ਤੇ ਬਰੀਡ ਇੱਕ ਨੰਬਰ ਆ, ਗਰਮੀ ਨਹੀਂ ਮੰਨਦੀ ਹਨਾ, ਗਰਲੈਂਡੋ ਚ ਪੈਂਦੀ ਆ, ਗਰਮੀ ਨਹੀਂ ਮੰਨਦੀ, ਫੈਂਟ ਫੋਲੋ, ਫੇਸ ਦੀ ਬਿਊਟੀ ਦੇਖੋ, ਕਮਾਲ ਆ ਬਾਈ, ਕਿਆ ਬਾਤ ਆ।
ਹਾਂ ਜੀ ਹਾਂ, ਗਰਲੈਂਡੋ ਚ ਹੈ ਜੀ ਇਹ।
ਖੋਲ ਦੇ ਬਾਪੂ, ਤੋੜ ਕੇ ਦਿਖਾ ਦੇ। ਦੁੱਧ ਕਿੰਨਾ ਕੁ ਦੇ ਦੂੰ?
ਉਹ ਚਾਹੀਦਾ ਜੀ ਵੀਹ ਦੇ ਨੇ ਆਸੇ ਪਾਸੇ, ਜਾਂ ਅਠਾਰਾਂ ਉੱਨੀ ਤਾਂ ਪੱਕਾ ਹੀ ਹੈ।
ਹੂੰ
ਲੈ ਆਪਾਂ ਵੀਹ ਤੱਕ ਉਮੀਦ ਕਰਦੇ ਹਾਂ ਇਹਦੀ।
ਠੀਕ ਹੈ ਜੀ। ਫੇਸ ਦੀ ਬਿਊਟੀ ਕਮਾਲ, ਕੱਦ ਫੁੱਲ, ਬਰੀਡ ਫੁੱਲ, ਬਹੁਤ ਘੱਟ ਮਿਲਦੀ ਹੈ ਇਹ ਨਸਲ ਬਾਈ, ਮੰਗ ਇਹਦੀ ਫੁੱਲ ਆ। ਬਾਕੀ ਢਿੱਲਾਂ ਦੱਸਦੀਆਂ ਸਾਰੀਆਂ, ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾ ਗਾ।
ਦੇਖੋ ਜੀ,
ਹਾਂ ਕੀ ਮੁੱਲ ਆ ਬਾਪੂ ਜਾਇਜ਼?
ਮੁੱਲ ਦਾ ਆਪਾਂ ਸਹੀ ਕਰਾਂਗੇ ਪੈਂਹਠ ਹਜ਼ਾਰ ਰੁਪਈਆ, ਮਾਨਤਾਨ ਹੋਊਗਾ।
ਚੱਕ ਬਈ, ਜਮਾਂ ਹੀ ਸਿਰਾ ਕਰਾਤਾ ਬਾਪੂ ਨੇ, ਜਮਾਂ ਜਾਇਜ਼ ਮੁੱਲ ਆ, ਪੈਂਹਠ ਹਜ਼ਾਰ ਰੁਪਈਆ, ਮਾਨ ਤਾਨ ਕੋਈ ਚੱਕਰ ਨਹੀਂ, ਹੋ ਜਾਊਗਾ।
ਹਾਂ ਜੀ ਹਾਂ, ਨਹੀਂ ਮੁੱਲ ਆਪਾਂ ਵੱਧ ਨਹੀਂ ਕਰਨਾ, ਬਸ ਜਿਹਨੇ ਘਰੇ ਰੱਖਣੀ ਆ ਬਸ ਦੋ ਲੱਖ ਮੈਂ ਇਸ ਤੇ ਨਾ ਲਾਓ।
ਹੂੰ, ਸਹੀ ਗੱਲ ਆ, ਜਮਾਂ ਜਾਇਜ਼ ਮੁੱਲ ਆ। ਮੈਨੂੰ ਐ ਸੀ ਮੁੱਲ ਜ਼ਿਆਦੇ ਹੋਊਗਾ।
ਨਹੀਂ ਨਹੀਂ ਜੀ, ਪੈਂਹਠ ਹਜ਼ਾਰ ਹੀ ਹੈ ਮੁੱਲ ਆਪਣੇ ਦਾ, ਮਾਨਤਾਨ ਵੀ ਕਰਾਂਗੇ ਇਹਦੇ ਚ।
ਹੂੰ, ਮੁੱਲ ਜਮਾਂ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ ਜਮਾਂ। ਠੀਕ ਆ ਜੀ, ਮੌਕੇ ਤੇ ਮਾਨ ਤਾਨ ਵੀ ਹੋ ਜਾਊਗਾ।
ਹਾਂ ਜੀ ਹਾਂ, ਆਪਾਂ ਬਾਹਲੇ ਨਹੀਂ, ਤਿੰਨ ਚਾਰ ਪਸ਼ੂ ਲਿਆਈ ਦੇ ਆ, ਲਿਆਈ ਦੇ ਚੰਗੇ ਆ।
ਹੂੰ, ਸਹੀ ਆ, ਚੰਗੇ ਆ, ਸਹੀ ਗੱਲ ਆ। ਦੇਖੋ ਬਈ, ਲੇਵਾ ਇੱਕ ਨੰਬਰ ਆ। ਵੀਡੀਓ ਪਾਉਣ ਦੀ ਦੇਰ ਹੁੰਦੀ ਆ, ਬਾਪੂ ਦੇ ਪਸ਼ੂ ਦੀ ਵੇਚ ਜਾਂਦੇ।
ਲੈ
ਇੱਕ ਮੁੱਲ ਬੜਾ ਜਾਇਜ਼ ਹੁੰਦਾ, ਪਸ਼ੂ ਖਰੇ ਹੁੰਦੇ ਆ।
ਨਹੀਂ ਮੁੱਲ ਠੀਕ ਕਰੀਦਾ ਜੀ, ਬਾਹਲੀ ਢਿੱਲ ਪੋਲੀ ਪਈ ਹੈਗਾ।
ਲੈ ਢਿੱਲ ਢੁੱਲ ਬਹੁਤ ਪਈ ਆ, ਸਾਰੀਆਂ ਬਲਢਿੱਲਾਂ ਕੱਢੂ ਫਿਰ ਸੋਹਣਾ ਥਣ ਬਹੁਤ ਚੰਗਾ ਲੱਗਿਆ। ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ ਆ ਬਾਈ, ਚਾਹੇ ਹੱਥੀਂ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ।
ਹਾਂ, ਜਿਵੇਂ ਮਰਜੀ, ਠੰਡੀ ਠੁੰਡੀ ਤਾਂ ਅੰਤੀ ਨਹੀਂ।
ਅੱਗੇ ਤਿੰਨ ਨੰਬਰ, ਹਾਂ ਤਿੰਨ ਨੰਬਰ ਬਾਪੂ, ਕਿਹੜਾ ਸੂਆ?
ਸੂਆ ਦੂਜੇ ਆ, ਆਪਾਂ ਦੂਜੇ ਤੋਂ ਵੱਧ ਲਿਆਉਂਦੇ।
ਓਕੇ, ਕਿੰਨੇ ਦਿਨ ਲਊ?
ਇਹ ਲੈ ਜੂ ਪੰਜ ਛੇ ਕੁ ਦਿਨ ਜੀ, ਹਫ਼ਤੇ ਤੋਂ ਅੰਦਰ ਤੇ ਤਿਆਰ ਹੋ ਜੂ।
ਓਕੇ ਜੀ, ਤੇ ਕਿੰਨਾ ਕੁ ਰਿਕਾਰਡ ਆ ਵੈਸੇ ਦੁੱਧ ਦਾ?
ਦੁੱਧ ਚਾਹੀਦਾ ਜੀ ਤੇਈ ਚੌਵੀ ਲੀਟਰ, ਸੌਖਾ ਜਿਹਾ।
ਹੂੰ, ਠੰਡੀ ਫੁੱਲ ਆ ਹਨਾ, ਥਣ ਥੁਣ ਬੜਾ ਚੰਗਾ ਬਾਈ, ਪੂਰੀ ਵਿੱਥੀ ਤੇ ਮੁੱਠੀ ਵਾਲਾ ਥਣ, ਇੱਕ ਨੰਬਰ ਥਣ ਲੱਗੇ।
ਲੈ ਹਾਂ ਹਾਂ, ਲੈ ਲੈ
ਢਿੱਲ ਦਿਖਾ ਦੇ ਮਾੜਾ, ਖਿੱਚ ਕੇ ਲੇਵਾ ਨਾ। ਲੈ ਸਾਰੀਆਂ ਆਹ ਬਾਲਟੀਆਂ ਕੱਢ, ਕੱਚੀ ਕੱਚੀ ਆ ਗੱਲੀ, ਬਸ ਉਹ ਵੀ ਚੱਲ ਦੋ ਚਾਰ ਦਿਨਾਂ ਹੂੰ।
ਲੈ ਲੈ ਲੈ, ਐ ਭਈ ਰੂ ਵਰਗਾ ਹੀ ਚੱਡਾ ਲਾਹੂ ਦਾ ਰਿਕਾਰਡ ਹੀ ਕੱਢਣ ਲਾਉਣ ਵਾਲਾ ਤਾਂ ਪਾਸਾ ਤੋਂ ਦਿਖਾ ਦੇ ਛੱਡਾ।
ਲੈ ਇੱਕ ਨੰਬਰ ਲੇਵਾ, ਨਾੜਾਂ ਨੂੜਾਂ ਫੁੱਲ ਚੰਗੀਆਂ ਕਰਮ ਵਾਲੀ ਦੇ। ਬਾਕੀ ਕੱਦ, ਬਰੀਡ, ਪ੍ਰਿੰਟ, ਫੇਸ ਬਿਊਟੀ ਦੇਖੋ, ਬੋਦੀ ਬਾਦੀ, ਟੋਆ ਟੋਆ ਜਰਸੀਆਂ ਵਾਲਾ, ਥੋੜੀ ਜਰਸੀ ਨਾ ਕਰਾਓ ਹੈ ਨਾ, ਵਿੱਚ ਹੀ ਐਚ ਐਫ ਵਿੱਚ ਹੀ ਐਰਸ਼ਰ, ਹੂੰ ਮੈਕਸ ਜੀ ਆ ਬਾਈ।
ਲੈ ਮੂੰਹ ਮਾਂ ਦੇਖ ਲਓ, ਮੂੰਹ ਮਾਂ ਦੀ ਬਹੁਤ ਸੋਹਣੀ ਹੈ, ਮੂੰਹ ਤਾਂ ਜਿਵੇਂ ਜਰਸੀ ਵਾਲਾ ਹੈ। ਹਾਂ ਜੀ ਹਾਂ, ਬਸ ਜਰਸੀ ਵਾਲਾ ਮੂੰਹ ਲੱਗਿਆ ਵਾ। ਹਾਂ ਜੀ ਹਾਂ,
ਗਰਮੀ ਬਿਲਕੁਲ ਨਹੀਂ ਮੰਨਦੀ, ਫੈਟ ਫੁੱਲ ਆਊਗੀ ਤੇ ਦੁੱਧ ਵੀ ਚੰਗਾ ਪਾਊਗੀ। ਦੁੱਧ ਵਾਲਾ ਪੀਸ ਆ ਗਰਮ ਵਾਲੀ, ਪਲੀ ਵੀ ਜਾਨ ਵਾਲੀ, ਉੱਤੋਂ ਪੱਧਰ, ਥਣ ਲੇਵਾ ਇੱਕ ਨੰਬਰ, ਕੱਚੀ ਕੱਚੀ ਅੰਦਾਜ਼ਾ ਉਸ ਹਿਸਾਬ ਨਾਲ ਲਾਇਓ, ਬਲਟਲਾਂ ਸਾਰੀਆਂ ਕੱਢੋ, ਪੂਰਾ ਪੰਡ ਵਾਲਾ ਲੇਵਾ ਬਣਾਊਗੀ। ਤੇ ਮੁੱਲ ਬਾਪੂ ਜਾਇਜ਼ ਆ ਫਿਰ ਇਹਦਾ,
ਇਹਦਾ ਸਤੱਤਰ ਹਜ਼ਾਰ ਮੁੱਲ ਹੈ, ਸੱਤਰ ਤੇ ਸੱਤ ਮਾਨਤਾਨ ਹੋਊਗਾ ਲਾਜ਼ਮੀ,
ਮਾਨਤਾਨ ਹੋ ਜੂ। ਠੀਕ ਆ, ਸਤੱਤਰ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ।
ਮਾਨਤਾਨ ਪੱਕੀ ਹੋਊ। ਮਗਰ ਬੜਾ ਜਾ ਜੀ ਜਮਾ ਦੇਖੋ।
ਹਾਂ, ਪਰ ਇੱਕ ਚੀਜ਼ ਆ ਕਿ ਨਹੀਂ, ਹੂੰ ਬਿਊਟੀ ਚੈੱਕ ਕਰੋ, ਬੋਦੀ ਬਾਦੀ ਟੋਆ ਟੋਆ ਪੂਰਾ ਚੰਗਾ ਕਰਮ ਵਾਲੀ ਦੇ, ਕਿਆ ਬਾਤ ਆ।
ਹਾਂ ਲੈ ਮੂੰਹ ਦੀ ਦੇ।
ਬਾਕੀ ਉੱਤੋਂ ਪੱਧਰ ਥਣ ਲੇਵਾ ਕਮਾਲ ਆ ਬਾਈ। ਮੁੱਲ ਜਮਾ ਜਾਇਜ਼ ਹੁੰਦੇ ਆ ਬਾਪੂ ਦੇ, ਖਿੱਚ ਕੇ ਮੁੱਲ ਰੱਖੇ ਹੁੰਦੇ ਆ। ਮਾਨਤਾਨ ਬਾਕੀ ਮੌਕੇ ਤੇ ਵਧੀਆ ਕਰ ਦਿੰਦਾ ਬਾਪੂ, ਇਹੋ ਜਿਹੀ ਗੱਲ ਨਹੀਂ। ਤੇ ਕਿਸੇ ਵੀਰ ਨੂੰ ਬਈ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਤਾਂ ਬਾਪੂ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।